ਅੱਜ ਤੁਸੀਂ ਸਰਕਾਰੀ ਹਸਪਤਾਲ ਕੱਲ੍ਹ ਹੀ ਆਏ ਹੋ?
ਹਾਂਜੀ, ਇਹ ਦੰਦ ਦਿਖਾਉਣ ਆਏ ਸੀ।
ਅੱਛਾ ਜੀ, ਮੈਡੀਸਨ ਤੁਹਾਨੂੰ ਫ੍ਰੀ ਮਿਲੀ ਹੈ ਜਾਂ ਪੈਸੇ?
ਫਰੀ ਫਰੀ ਹੈ, ਹਾਂਜੀ।
ਭਗਵੰਤ ਮਾਨ ਵੱਲੋਂ ਜੇ ਆਰਡਰ ਕੀਤੇ ਫ੍ਰੀ ਦਵਾਈਆਂ ਮਿਲ ਗਈਆਂ, ਹਰ ਇੱਕ ਦਵਾਈ ਅੰਦਰੋਂ ਮਿਲੂਗੀ।
ਹਾਂਜੀ, ਅੰਦਰੋਂ ਮਿਲੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਜਿਹੜਾ ਉਪਰਾਲਾ?
ਇਹ ਸਹੀ ਹੈ, ਸਰਕਾਰ ਚੱਲਦੀ ਜਾਣੀ, ਕੰਮ ਸਹੀ ਹੋ ਰਿਹਾ। ਹਾਂਜੀ।
ਤੇ ਤੁਹਾਨੂੰ ਦਵਾਈਆਂ ਸਾਰੀਆਂ ਹੁਣ ਅੰਦਰੋਂ ਮਿਲੀਆਂ ਕਿ ਬਾਹਰੋਂ ਮਿਲੀਆਂ?
ਅੰਦਰੋਂ ਮਿਲੀਆਂ ਸਾਨੂੰ ਜੀ ਦਵਾਈਆਂ।
ਦਵਾਈਆਂ ਸਾਰੀਆਂ ਅੰਦਰੋਂ।
ਹਾਂਜੀ।
ਬਲਵਿੰਦਰ ਕੌਰ।
ਇੱਥੇ ਕਿਵੇਂ ਆਏ ਸੀ?
ਆਹ ਲੱਤ ਹੱਡ ਗੋਡਾ ਪੀੜ ਹੁੰਦਾ ਸੀ, ਉਹਦੀ ਲੈ ਕੇ।
ਅੱਛਾ ਜੀ, ਉਸ ਤੋਂ ਬਾਅਦ?
ਹਾਂਜੀ।
ਮੈਂ ਕਿਹਾ ਦਵਾਈ ਜਿਹੜੀ ਮਿਲੀ ਹੈ ਤੁਹਾਨੂੰ ਫ੍ਰੀ ਮਿਲੀ ਹੈ ਜਾਂ ਪੈਸੇ ਲਿੱਤੇ ਆ?
ਆਹ ਤਾਂ ਫ੍ਰੀ ਮਿਲੀ ਇੰਨੀ ਕੁ।
ਤੇ ਬਾਹਰਲੀ ਵੀ ਕੋਈ ਦਵਾਈ ਲਿਖੀ ਆ?
ਹਾਂਜੀ। ਲਿਖੀ ਹੋਣੀ ਹੈ।
ਹਾਂਜੀ,
ਲਿਖੀ ਨੀ?
ਇੱਥੇ ਮਿਲੀਆਂ ਨੇ ਸਾਰੀਆਂ ਦਵਾਈਆਂ ਤੁਹਾਨੂੰ?
ਕੀ ਕਹਿੰਦੇ?
ਹੈਂ?
ਦਵਾਈਆਂ ਤੁਹਾਨੂੰ ਸਾਰੀਆਂ ਅੰਦਰੋਂ ਮਿਲੀਆਂ?
ਆਹ ਲਿਖੀ ਵੀ ਹੋਣੀ ਹੋਰ।
ਨਹੀਂ ਨਹੀਂ, ਤੁਹਾਨੂੰ ਦਵਾਈਆਂ ਜਿਹੜੀਆਂ ਲਿਖੀਆਂ ਅੰਦਰ ਉਹਨਾਂ ਨੇ ਕੀ ਕਿਹਾ, ਸਾਰੀਆਂ ਮਿਲ ਗਈਆਂ?
ਮੈਨੂੰ ਇਹਨਾਂ ਨਹੀਂ ਪਤਾ ਵੀ ਕਿੰਨੀਆਂ ਨੇ ਹੁਣ ਲਿਖੀਆਂ ਕਿੰਨੀਆਂ ਨੇ ਜਾਂ ਤਿੰਨ ਦਿੱਤੀਆਂ ਇਹਨਾਂ ਨੇ।
ਹੈਂ?
ਠੀਕ ਆ ਸਰ।
ਦਵਾਈ ਲੈਣ ਆਏ ਸੀ?
ਅੱਛਾ ਅੱਛਾ, ਮੇਰਾ ਨਾਮ ਪਰਮਿੰਦਰ ਸਿੰਘ।
ਅ, ਪ੍ਰਵਿੰਦਰ, ਦਵਾਈ ਲੈਣ ਆਏ ਹੋ?
ਹਾਂਜੀ ਸਰ, ਲੈਣਾ।
ਇਹ ਦਵਾਈ ਇੱਥੋਂ ਫ੍ਰੀ ਮਿਲਦੀ ਹੈ ਪੈਸੇ ਦੇ ਨਾਲ?
ਫ੍ਰੀ ਮਿਲਦੀ ਸਰ।
ਕੋਈ ਦਵਾ- ਬਾਹਰਲੀ ਦਵਾਈ ਵੀ ਡਾਕਟਰਾਂ ਨੇ ਲਿਖੀ ਆ ਕਿ ਇੱਥੋਂ ਲਈ ਸਾਰੀ?
ਵੈਸੇ ਤਾਂ ਇੱਥੋਂ ਵਾਲੀ ਸਰ ਜੀ।
ਇੱਥੋਂ ਹੀ ਕਹਿੰਦੇ ਲਓ।
ਬਾਕੀ ਲੈ ਕੇ, ਹਾਂਜੀ, ਇੱਥੋਂ ਹੀ ਲੈਣੀ।
ਜੇ ਹੁਣ ਦਵਾਈ ਫ੍ਰੀ ਮਿਲਦੀ ਹੈ, ਕੀ ਕਹਿਣਾ ਚਾਹੋਗੇ ਸਰਕਾਰ ਦੇ ਇਸ ਕੰਮ ਨੂੰ?
ਵਧੀਆ ਗੱਲ ਆ ਸਰ, ਬਈ ਮਾੜੇ ਬੰਦੇ ਨੂੰ ਵਧੀਆ ਮਿਲੀ ਜਾਂਦੀ ਹੈ। ਮੈਂ ਬਾਕੀ ਸਰ ਪਤਾ ਹੈ
ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ ਉਹਨਾਂ ਨੂੰ ਦਵਾਈ ਫ੍ਰੀ ਮਿਲਦੀ ਹੈ।
ਹਾਂਜੀ ਸਰ।
ਤੇ ਇੱਦਾਂ ਸਰਕਾਰ ਦੇ ਕੀ ਉਪਰਾਲੇ ਨੂੰ ਕੀ ਕਹੋਗੇ?
ਇੱਦਾਂ ਸਰ ਮੈਂ ਇਹੀ ਕਹਿਣਾ ਚਾਹੁੰਦਾ ਵੀ ਵਧੀਆ ਗੱਲ ਆ, ਜਿਹੜੇ ਬੱਚੇ ਬਾਕੀ ਗਰੀਬ ਆ, ਜਿਹਨਾਂ ਕੋਲ ਨਹੀਂ ਸਰ ਲਿਆ ਜਾਂਦਾ ਨਾ, ਉਹ ਵਧੀਆ ਇੱਥੋਂ ਆਪਦੀ ਦਵਾਈ ਖਰੀਦ ਸਕਦੇ, ਆਪਦੀ ਬਿਮਾਰੀਆਂ ਇਲਾਜ ਕਰ ਸਕਦੇ।
ਪੰਜਾਬ ਸਰਕਾਰ ਵੱਲੋਂ ਨਵੀਆਂ ਹਦਾਇਤਾਂ ਆਈਆਂ ਹੈਗੀਆਂ ਸਿਹਤ ਸਹੂਲਤਾਂ ਨੂੰ ਲੈ ਕੇ, ਅਹ ਕੀ ਕੀ ਹਦਾਇਤਾਂ ਆਈਆਂ ਨੇ ਤੇ ਕੀ ਇੰਪਲੀਮੈਂਟ ਹੋ ਰਿਹਾ?
ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਭਗਵੰਤ ਮਾਨ ਜੀ ਦੇ ਵੱਲੋਂ ਅ, ਦਿਸ਼ਾ ਨਿਰਦੇਸ਼ ਉਹਨਾਂ ਦੀ ਸਰਕਾਰ ਵੱਲੋਂ ਆਏ ਹੈ ਕਿ ਸਾਰੇ ਸਾਰੀਆਂ ਦਵਾਈਆਂ ਸਿਵਲ ਹਸਪਤਾਲ ਚੋਂ ਮਿਲਣਗੀਆਂ ਜੀ, ਅਤੇ ਉਸ ਮੁਤਾਬਕ ਮੁਹੱਈਆ ਕਰਾਈਆਂ ਜਾ ਰਹੀਆਂ ਵਾ। ਅਤੇ ਇਹ ਸਕੀਮ ਸਾਡੀ ਛੱਬੀ ਤਰੀਕ ਤੋਂ ਸ਼ੁਰੂ ਹੋਈ ਹੈ ਜੀ, ਅਤੇ ਇਸ ਨੂੰ ਪੂਰੀ ਅ, ਤਨਦੇਹੀ ਦੇ ਨਾਲ ਅ, ਅਸੀਂ ਅ, ਉਹ ਇੰਪਲੀਮੈਂਟ ਕੀਤਾ ਹੈ।
ਅਹ ਕੀ ਕੀ ਫੈਸਿਲਿਟੀਆਂ ਉਹਨਾਂ ਨੇ ਕਹੀਆਂ ਸੀ ਜਿਹੜੀਆਂ ਉਹਨੇ ਦੇਣੀਆਂ ਹੈਗੀਆਂ ਨੇ?
ਐਕਸਰੇ ਅਤੇ ਅਲਟਰਾਸਾਊਂਡ ਇੰਪੈਨਲ ਹੋਸਪਿਟਲਸ ਆ ਜੀ, ਲਿਸਟ ਹੈਗੀ ਉਹ ਸਾਡੇ ਕੋਲ ਡਿਸਪਲੇ ਕੀਤੀ ਹੋਈ ਅਸੀਂ, ਅਤੇ ਉਹ ਦਸ ਹੈਗੇ ਅਰਾਊਂਡ ਦਸ ਅਰਾਊਂਡ ਅਲਟਰਾਸਾਊਂਡ ਸਕੈਨ ਸੈਂਟਰ ਆ ਅਤੇ ਇੰਨੇ ਦਸ ਗਿਆਰਾਂ ਸਾਡੇ ਕੋਲ ਐਕਸਰੇ ਵਾਲੇ ਸਕੈਨ ਸੈਂਟਰ ਆ। ਅਤੇ ਜੇ ਪਹਿਲਾਂ ਸਾਡੇ ਇੱਥੋਂ ਇਹ ਹੋਣਗੀਆਂ, ਉਸ ਤੋਂ ਬਾਅਦ ਜੇ ਕੋਈ ਮਰੀਜ਼ ਬਾਹਰ ਕਰਵਾਉਣਾ ਚਾਹੁੰਦਾ ਤਾਂ ਉਹ ਸਰਕਾਰੀ ਰੇਟ 'ਤੇ ਬਾਹਰ ਕਰਵਾਊਗਾ।
ਉਹ ਅਹ ਜਿਹੜੇ ਰੇਟ ਤੁਸੀਂ ਫਿਕਸ ਕਰੋਗੇ ਜਾਂ ਉਹਨਾਂ ਦੇ ਦੂਜੇ ਹੋਣਗੇ ਜੀ?
ਜੋ ਗਵਰਨਮੈਂਟ ਦੀਆਂ ਗਾਈਡਲਾਈਨਸ ਮੁਤਾਬਕ ਰੇਟ ਹੈ ਜੀ।
ਜੇ ਗ- ਗੱਲ ਕਰੀਏ ਸਟਾਕ ਦੀ, ਮੈਡੀਸਨ ਦਾ ਸਟਾਕ ਤੁਹਾਡੇ ਕੋਲ ਹੈ ਜਾਂ ਕਮੀਆਂ ਕਾਫੀ ਆ ਰਹੀਆਂ?
ਡਾਕਟਰ
ਨਹੀਂ, ਮੈਡੀਸਨ ਦਾ ਸਟਾਕ ਜੀ ਜਿਹੜਾ ਜਿਹੜੇ ਬਠਿੰਡੇ ਦੇ ਵੇਅਰ ਹਾਊਸ ਤੋਂ ਸਾਨੂੰ ਦਵਾਈ ਮਿਲਦੀ ਹੈ ਉਹ ਉੱਥੋਂ ਆਈ ਹੈ, ਦੂਸਰੀਆਂ ਜੀ ਅਸੀਂ ਆਪ ਇੱਥੋਂ ਪਰਚੇਸ ਕਰਾਂਗੇ ਜੀ।
ਅਤੇ ਦਵਾਈ ਸਾਰੀ ਜਿੰਨੀ ਵੀ ਮਿਲੇਗੀ, ਇਹਦੇ ਕੋਸਟ ਪੈਸੇ 'ਤੇ ਮਿਲੇਗੀ ਜਾਂ ਫ੍ਰੀ ਆਫ ਕੋਸਟ ਮਿਲੇਗੀ?
ਦਵਾਈ ਫ੍ਰੀ ਆਫ ਕੋਸਟ ਮਿਲੇਗੀ, ਅੱਗੇ ਵੀ ਫ੍ਰੀ ਆਫ ਕੋਸਟ ਮਿਲਦੀ ਜੀ, ਹੁਣ ਵੀ ਫ੍ਰੀ ਆਫ ਕੋਸਟ ਮਿਲੇਗੀ ਜੀ।
ਪ੍ਰੈਸਕ੍ਰਿਪਸ਼ਨ ਹੁਣ ਬਾਹਰ ਨਹੀਂ ਜਾਏਗੀ ਜੀ?
ਨਹੀਂ ਜੀ, ਬਾਹਰ ਨਹੀਂ ਜਾਏਗੀ।
ਤੇ ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਐਮਰਜੈਂਸੀ ਤੇ, ਐਮਰਜੈਂਸੀ ਦੇ ਵਿੱਚ ਪੇਸ਼ੈਂਟ ਜਿਹੜੇ ਹੈਗੇ ਨੇ ਜ਼ਿਆਦਾ ਰੈਫਰ ਹੋ ਰਹੇ ਨੇ, ਉਹਦਾ ਕੀ ਕਾਰਨ ਹੈਗਾ?
ਉਹਨਾਂ ਜੀ ਪੇਸ਼ੈਂਟ ਇੱਕ ਤਾਂ ਆਪਣੇ ਕੋਲੋਂ ਪੈਰੀਫਰੀ 'ਤੇ ਆਉਂਦੇ ਆ, ਪੈਰੀਫਰੀ 'ਤੇ ਡਾਕਟਰਸ ਹੈ ਨਹੀਂ ਗੇ, ਉੱਥੋਂ ਆਉਂਦੇ ਪੇਸ਼ੈਂਟ ਜੀ। ਅਤੇ ਉਸ ਤੋਂ ਬਾਅਦ ਦੂਸਰੀ ਗੱਲ ਹੈ ਜੀ, ਸਪੈਸ਼ਲਾਈਜ਼ਡ ਜੇ ਕਈ ਸਹੂਲਤਾਂ ਹੈ ਆਪਣੇ ਕੋਲ, ਕਈ ਕਿਤੇ ਨਾ ਕਿਤੇ ਆ ਕੇ ਉਹਨਾਂ ਨੂੰ ਹਾਇਰ ਸੈਂਟਰ ਦੀ ਲੋੜ ਪੈਂਦੀ ਹੈ, ਤਾਂ ਕਰਕੇ ਰੈਫਰ ਕਰਦੇ ਵੇ।
ਅ, ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਕਾਫੀ ਸਰਦੀ ਪੈ ਰਹੀ ਹੈਗੀ ਆ ਔਰ ਆਪਣੇ ਕੋਲ ਮੈਡੀਸਨ ਡਾਕਟਰ ਅਵੇਲੇਬਲ ਨਹੀਂ ਹੈ, ਉਹਨਾਂ ਦੇ ਰੂਮ ਨੂੰ ਤਾਲਾ ਲੱਗਿਆ ਹੋਇਆ।
ਡਾਕਟਰ ਸਾਹਿਬ ਜੀ ਲੀਵ 'ਤੇ ਗਏ ਹੋਏ ਆ, ਉਹਨਾਂ ਦੇ ਉਹਨਾਂ ਦੇ ਬੇਬੀ ਗਰਲ ਹੋਈ ਹੈ, ਦੋ ਵੀਕਸ ਦੀ ਉਹਨਾਂ ਨੇ ਛੁੱਟੀ ਲਈ ਹੈ ਅਤੇ ਦੂਸਰੇ ਅਲਟਰਨੇਟ ਡਾਕਟਰ ਆਉਂਦੇ ਆ, ਉਹ ਤਿੰਨ ਦਿਨ ਦੂਸਰੇ ਡਾਕਟਰ ਸਾਡੇ ਆਏ ਆ, ਪੈਰੀਫਰੀ ਤੋਂ ਲਗਾਏ ਹੋਏ ਆ।
ਰਾਤ ਨੂੰ ਐਮਰਜੈਂਸੀ 'ਚ ਲੋੜ ਪੈ ਜੇ ਡਾਕਟਰ ਨਹੀਂ ਉੱਥੇ ਪਹੁੰਚਦਾ, ਉਹਦੇ ਵੱਲ ਕੀ ਤੁਹਾਡੇ ਐਕਸ਼ਨ ਲਿੱਤੇ ਜਾਂਦੇ?
ਕੋਈ ਨਹੀਂ ਜੀ, ਜੇ ਮੇਰੀ ਨੌਲੇਜ 'ਚ ਆ ਗਿਆ, ਜੇ ਡਾਕਟਰ ਰਾਤ ਨੂੰ ਨਹੀਂ ਆਉਂਦਾ, ਕੋਈ ਐਮਰਜੈਂਸੀ 'ਤੇ ਕਾਲ ਹੁੰਦੀ ਹੈ ਤਾਂ ਕੋਈ ਨਹੀਂ ਜੀ, ਅਸੀਂ ਰਿਟਨ ਐਕਸਪਲੇਨੇਸ਼ਨ ਉਹਨਾਂ ਨੇ ਕੱਢਾਂਗੇ, ਉਹਨਾਂ ਨੂੰ ਕਰਾਂਗੇ।